ਛੋਟੀ ਗੱਡੀ ਦੀ ਬ੍ਰੇਕ ਲੱਗੀ ਹੈ ਕਿਤੇ ਵੇਖੋ ਆ ਗਈ ਵਜੀ ਇਹਨੇ ਲਹਾ ਵਿੱਚ ਠੋਕਦੀ ਜਨੇ ਵਾਂਗੂ ਆ ਵੇਖੋ ਇੱਥੋਂ ਆ ਗਏ ਨੇ ਬ੍ਰੇਕ ਮਾਰੀ ਦੇ ਵਿੱਚ ਠੋਕਦੀ ਗੱਡੀ ਦੀ ਤੇ ਬ੍ਰੇਕ ਹੀ ਇੱਕ ਨਹੀਂ ਵਜੀ ਹੈਗੀ ਆ ਵੇਖੋ ਕਿਤੇ ਵਜੀ ਬ੍ਰੇਕ ਆ ਜਾ ਹੋਈ ਗਿਆ ਵਾ ਪਰ ਪਰ ਗਲਤੀ ਨਹੀਂ ਨਾ ਅਗਲੇ ਮੰਨਦੇ ਨੁਕਸਾਨ ਹੋਣ ਤੋਂ ਬਾਵਜੂਦ ਪਾ ਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸ로우 ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜ ਜਾਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਅੰਗ ਨੂੰ ਤੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚੇਨ ਘੜ ਲੱਗਦੀਆਂ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ 60 ਬੱਚਿਆਂ ਨੂੰ ਹਸਪਤਾਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹੈ ਲੈ ਇੱਥੋਂ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾੜੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆਡੇ ਪਿੱਛੇ ਆਨ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਰੇੜ੍ਹ ਦੀ ਅੱਗੇ ਗਈ ਆ ਠੀਕ ਹੈ ਜੀ 20 34 ਅੱਗੇ ਰੇੜ੍ਹ ਦੀ ਆਈ ਗੱਡੀ ਚ ਕਿੰਨੇ ਗਏ ਜਾਨੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਤੇ ਇੱਕ ਕੁੜੀਆ ਮੇਰੀ ਤੇ ਦੋ ਕੁੜੀਆਂ ਆਉਂਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਹੀ ਆਆਂ ਵਾ ਹਸਪਤਲ ਗਏ ਆਗੇ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਟ੍ਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਲੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਦਨ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਾ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸਟੇ ਵੀ ਆ ਪਿੱਛੇ ਥੱਲੇ ਮਾਰੋ ਤਾਂ ਅਕਵਾ ਨੇ ਮਾਰੀ ਵੇਖੋ ਬ੍ਰੇਕਾਂ ਤੇ ਜੇ ਕਰਾਸ ਹੋਈ ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ ਆਂ ਦੀ ਕਈ ਜਾਂਦੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਨੇ ਚਲਾ ਕੇ ਠੋਕ ਪੀਏ ਆ ਇਹ ਸਾਰੇ ਦੇਖਾਂ ਦੇ ਜਿੰਨੇ ਉਸ ਪਬਲਿਕ ਦੇ ਸਾਰੇ ਨੇ ਵੇਖੋ ਤੇ ਬਚਾ ਹੀ ਸਾਰੇ ਪਰਵਾਦੀ ਬਚਾ ਨਹੀਂ ਆਗਾ ਬੱਚੇ ਸੇਲੋ ਹਸਪਤਲ ਖੜੇ ਆ ਕਿੰਨੇ ਚੀਜ਼ ਭਾਜੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੇ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹਸਪਤਲ ਹੈਗੇ ਹਸਪਤਲ ਖੜਿਆ ਹੁਣ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਗਿਆ ਨਹੀਂਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉਹਨੂੰ ਜਾ ਕੇ ਵੇਖਣਾ ਹੀ ਤਾਂ ਹੋਣਾ ਹੈ ਤੁਸੋਂ ਕਰੋ ਮਾਤਾ ਵੱਡਾ ਬ੍ਰਦਰ ਆ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾਬੇਕਾ ਟਰੱਕ ਦੇ ਵਜੇ ਗੱਡੀ ਦੇ ਇੱਕੋ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਤੇ ਸਾਰੀ ਡੈਮੇਜ ਹੋ ਗਈ ਸੀ ਜਿੱਦੋਂ ਉਹ ਹੁੰਦਾ ਕਾਰ ਨੂੰ ਕੋ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਦੇ ਕੰਨ ਟਿਸ਼ੂਰ ਦੀ ਆ ਰਹੀ ਸੀ ਗੱਡੀ ਉਹ ਜੰਨਾ ਗੱਡੀ ਪਲਟ ਗਈ ਪਲਟ ਨਾਲ ਜੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਧਾਰੀ ਵਾਲਦੇ ਰਹਿਣ ਵਾਲੇ ਤੇ ਫੈਲਦੀ ਹੀ ਇਹ ਦੀ ਰਿਸਟਰ ਕਰਨ ਨੂੰ ਆ ਰਹੀ ਤੇ ਜੰਮੀ ਵਿਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖੇਗਾ ਅੰਦਰ ਮੋਹਨ ਸਿੰਘ ਦਾ ਟਰੱਕ ਤੇ ਉਹਦਾ ਨਾਮ ਹਾਂਜੀ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਜਿੰਦਰਪਾਲ ਜਿੰਦਰਪਾਲ ਸਿੰਘ 53 ਪਾ ਠੀਕ ਹੈ। ਓਕੇ ਸਤਿ ਧੰਵਾਦ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟਸ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਮੱਛੀਆਂ ਸੀ ਤੇ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟ ਆਈ ਸੀ ਤੇ ਉਹ ਥੋੜੀ ਫਿਸਟਰੀ ਸੀ ਉਹਦੇ ਬਲੀਡਿੰਗ ਵੀ ਉੱਪਰ ਤੋਂ ਹੋ ਰਹੀ ਸੀ ਉਹ ਜਿਹੜੀ ਫਰਸਟ ایڈ ਦੇ ਕੇ ਉਹ ਸੀਰੀਸ ਕਰ ਲਈ ਮਨੇ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਦੇ ਇਸ਼ੇ ਨੇ ਉਹਨਾਂ ਨੂੰ ਫਰਸਟ ایڈ ਦਿੱਤੀ ਗਈ ਇਹ ਫੇਲਾਣੇ ਖਤਰੇ ਬਾਰੇ ਕੁਝ ਯੋ ਤਾਂ ਸੀਟੀ ਦੀ ਰਿਪੋਰਟ ਨਹੀਂ ਆਉਦੀ ਵੀ ਕੋਈ ਅਨਾਮੀਗਾ ਪੇਸ਼ੋਰ ਦੀ ਉਦੋਂ ਤੱਕ ਨਹੀਂ ਜਾਣ ਸਕਦਾ ਜੀ ਆਪਣਾ ਨਰਮਾ ਸਿੰਘ ਕੀ ਕਾਰਨ ਹੈ ਅੱਜ ਐਕਸੀਡੈਂਟ ਦਾ ਕੀ ਕਾਰਨ ਕੋਣ ਹੈ ਮੇਰੇ ਅੱਗੇ ਉਪਰ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਚਲਾ ਰਹੇ ਸੀ ਟਿਪਰ ਚਲਾ ਰਹੇ ਸੀ ਕਿੱਥੋਂ ਆਉਂਦੇ ਹਾਂਜੀ ਅੰਬਰਸਰ ਤੋਂ ਆ ਰਹੇ ਹਾਂਲੀ ਗੱਲ ਹੈ ਐਕਸੀਡੈਂਟ ਦਾ ਕਾਰਨ ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ ਭਾਈ ਕੁਛੋ ਤੇ ਅੰਮਰਪੁਰ ਮਾਲ ਲਾ ਕੇ ਆਂਦੇ ਆ ਕਿੱਥੋਂ ਆ ਰਹੇ ਅੰਮਰਪੁਰ ਮਾਲ ਲਾ ਕੇ ਆਉਂਦੇ ਕੜਾਈ ਚੜਤੋਂ ਠੀਕ ਕੀ ਲਾ ਗਿਆ ਵਾ 25 ਦੀ ਸਲਿੱਪ ਵੀ ਹੋਈ ਹੈ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ 25 ਹੈਗੀ ਮਾਲ ਦੀ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖਦਾ ਹਾਂ ਹਾਂਜੀ ਹਾਂਜੀ ਪਰ ਕਿਤੇ ਪਲੇਟ ਉਹ ਪਲੇਟ ਉਹ ਵੀ ਨਹੀਂ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਹੈ